ਇਹ ਪਿੰਡ ਦੇ ਬੰਦੇ ਹੀ ਸੀਗੇ ਜੀ, ਉੱਥੇ ਸਾਰੇ ਪ੍ਰੋਗਰਾਮ ਚੱਲ ਰਿਹਾ ਸੀਗਾ ਤੇ ਉੱਥੇ ਆਪਸ 'ਚ ਹੀ ਜਿਹੜੇ ਪਿੰਡ ਦੇ ਸੀਗੇ ਮੁੰਡੇ, ਉੱਥੇ ਉਹਨਾਂ ਦਾ ਆਪਸ ਤਕਰਾਰਬਾਜ਼ੀ ਹੋ ਗਈ ਸੀਗੀ।
ਤੇ MLA ਸਾਹਿਬ ਆਪਣਾ ਸਮਾਂ ਭੁੱਲ ਗਏ ਕਿ ਜਦੋਂ ਇੱਥੇ ਸਾਈਕਲ ਤੇ ਫਿਰਦੇ ਸੀਗੇ ਤੇ ਕਿਹੜੇ ਕਿਹੜੇ ਵਿਅਕਤੀ ਨੂੰ ਕੀ ਕੀ ਸ਼ਬਦ ਬੋਲਦੇ ਹੁੰਦੇ ਸੀਗੇ। ਕਿਸੇ ਨੂੰ ਚੋਰ ਸੰਬੋਧਨ ਕਰਕੇ ਬੋਲਦੇ, ਕਿਸੇ ਨੂੰ ਕੁਛ ਸੰਬੋਧਨ ਕਰਕੇ ਬੋਲਦੇ। ਉਹਨਾਂ ਨੂੰ ਜੇ ਕੋਈ ਬੰਦਾ ਸਵਾਲ ਕਰਦਾ ਤਾਂ ਉਹਨਾਂ ਨੂੰ ਇੰਦਾ ਚਿੜ ਆਉਂਦੀ ਹੈ ਕਿ ਮੈਂ ਤਾਂ ਜਿਵੇਂ ਇੱਥੇ ਦਾ ਮਹਾਰਾਜਾ ਹੁੰਦਾ ਕਿ ਤੁਸੀਂ ਮੈਨੂੰ ਸਵਾਲ ਕਿਉਂ ਕਰਦੇ ਹੋ? ਮੈਨੂੰ ਤੁਹਾਡੇ ਸਿਸਟਮ ਤੋਂ ਅਲਰਜੀ ਆ। ਤੁਹਾਨੂੰ ਕੋਈ ਨਾ ਕੰਮ ਕਰਨਾ ਆਉਂਦਾ, ਨਾ ਕੰਮ ਕਰਨ ਦਾ, ਤੇ ਨਾ ਲੋਕਾਂ ਦੀ ਕੋਈ ਸੈਟੀਸਫਾਈ ਕਰਾ ਸਕਦੇ।
ਜੇ ਕੰਮ ਕੀਤਾ ਤਾਂ ਫਿਰ ਉਹ ਲੀਡਰ ਜਵਾਬ ਦੇ ਦੇ ਕਿ ਯਾਰ ਹੱਥਾਪਾਈ ਹੋਈ ਹੈ, MLA ਸਾਹਿਬ ਦੇ ਨਾਲ ਉਹਨਾਂ ਦੇ ਮੌਜੂਦਗੀ 'ਚ ਹੋਈ ਹੈ। ਦੇਖੋ, ਦਬਾਅ ਜਿੰਨਾ ਮਰਜ਼ੀ ਪੈ ਜੇ, ਮੋਬਾਈਲ ਫੋਨ ਹੈ, ਇਹ ਕੋਈ ਗਾਜਰ ਮੂਲੀ ਤਾਂ ਹੈ ਨਹੀਂ। ਤੁਹਾਡੀ ਫੇਲੀਅਰ ਆਫ ਸਿਸਟਮ ਜਦੋਂ ਮੂਹਰੇ ਆਉਣ ਲੱਗ ਜਾਂਦਾ ਨਾ, ਉਦੋਂ ਫਿਰ ਇਹ ਚੀਜ਼ਾਂ ਆਉਣ ਲੱਗ ਜਾਂਦੀਆਂ। ਹੌਲੀ ਹੌਲੀ ਕਰਕੇ ਜਦੋਂ ਸਰਕਾਰ ਨੂੰ ਲੱਗ ਗਿਆ ਪਤਾ ਕਿ ਜੀ ਅਸੀਂ ਜਾਣ ਵਾਲੇ ਆ, ਹੁਣ ਉਹ ਘਬਰਾਹਟ 'ਚ ਨੇ। ਫਿਰ ਜੋ ਸੁਣਿਆ ਕਿ ਗਨਮੈਨਾਂ ਨੇ ਜਾਂ ਕਿਸੇ ਹੋਰ ਨੇ, ਮੁਲਾਜ਼ਮਾਂ ਨੇ ਕੁਝ ਹੱਥਾਪਾਈ ਵੀ ਕੀਤੀ ਹੈ ਜਦੋਂ ਮੋਬਾਈਲ ਚੱਕੇ ਗਏ ਨੇ।
ਜਿਹੜੀ ਸਾਡੇ ਨਾਲ ਨਹੀਂ ਜੀ, ਦੇਖੋ ਸਾਡਾ ਅਸੀਂ ਕਿਸਾਨ ਯੂਨੀਅਨ ਦਾ, ਮੈਂ BKU Qadian ਦਾ ਜ਼ਿਲ੍ਹਾ ਪ੍ਰਧਾਨ ਹੈ। ਸਾਨੂੰ ਪਤਾ ਚੱਲਿਆ ਵੀ MLA ਸਾਹਿਬ ਦੀ ਮੁਖਾਲਫਤ ਹੋ ਰਹੀ ਹੈ ਹਰੇਕ ਕਿਤੇ, ਕਿਉਂਕਿ ਕੁਛ ਕੁ ਜਣੇ ਸਵਾਲ ਪੁੱਛਦੇ ਨੇ। ਇਹ ਸਵਾਲ ਪੁੱਛਣ ਦੀ ਆਦਤ ਵੀ ਜਿਹੜੀ ਆਮ ਆਦਮੀ ਪਾਰਟੀ ਵਾਲੇ ਨੇ ਪਾਈ ਹੈ। ਹੁਣ ਇਹਨਾਂ ਨੂੰ ਦੁੱਖ ਲੱਗਦਾ ਜਦ ਵੀ ਕੋਈ ਸਵਾਲ ਪੁੱਛਦਾ। ਉੱਥੇ ਆਪਣਾ ਕਮੇਲੀ ਕਵੇਲੀ ਜਿਹੜਾ ਪਿੰਡ ਹੈ, ਉੱਥੇ ਜਾ ਕੇ ਇਹਨਾਂ ਨੇ ਲੈਕਚਰ ਕਰ ਰਹੇ ਸੀ, ਵਿੱਚੋਂ ਕਿਸੇ ਨੇ ਸਵਾਲ ਪੁੱਛਿਆ ਵੀ ਕੱਚੇ ਮਕਾਨਾਂ ਦੀ ਕਹਿੰਦੇ ਅਸੀਂ ਪੈਸੇ ਦੇਤੇ, ਉਹ ਕਹਿੰਦੇ ਵੀ ਸਾਡੇ ਪਿੰਡ ਤਾਂ ਕਿਸੇ ਨੂੰ ਨਹੀਂ ਦਿੱਤੇ। ਇਹ ਸਵਾਲ ਤੋਂ ਹਰਖ ਕੇ ਉੱਥੇ ਰੌਲਾ ਗੋਲਾ ਹੋ ਗਿਆ, ਜਿਹਦੇ ਵਿੱਚ ਦੋ ਬੰਦਿਆਂ ਦੇ ਮੋਬਾਈਲ ਮਿਸਿੰਗ ਹੋ ਗਏ ਤੇ ਉਹ ਮੋਬਾਈਲ ਜਿਹੜੇ ਦੋਨੋਂ ਉਹਦੀ FIR ਦੇਣ ਨੂੰ ਆਏ ਆ। ਇਸ ਹੁਣ ਉੱਥੇ ਜਿਹੜੇ ਸੀਗੇ ਬੰਦੇ, ਉਹ ਐਗਜ਼ੈਕਟ ਕੰਡੀਸ਼ਨ ਤੁਹਾਨੂੰ ਦੱਸ ਸਕਦੇ ਨੇ ਵੀ ਕੀ ਹੋਇਆ। ਪਰ ਜਿਹੜਾ ਪਿੰਡਾਂ 'ਚ ਰੌਲਾ ਪਿਆ ਹੋਇਆ, ਉਹਦੇ 'ਚ ਇਹ ਹੈ ਵੀ ਆਪ ਦੇ ਬੰਦਿਆਂ ਨੇ ਮੋਬਾਈਲ ਖੋਹ ਲਏ। ਹੁਣ SHO ਸਾਹਿਬ ਤਫਤੀਸ਼ ਕਰਨਗੇ, ਕਰਕੇ ਇਹ ਚੀਜ਼ ਸਾਹਮਣੇ ਲਿਆਉਣਗੇ ਵੀ ਕਿਸੇ ਨੇ ਖੋਹੇ ਨੇ ਕਿ ਗੁੰਮ ਹੋਏ ਨੇ ਕਿ ਚੋਰੀ ਹੋਏ ਨੇ। ਉਸ ਲਈ ਆ ਕੇ ਅਰਜ਼ੀ ਸਾਰੇ ਦੇ ਕੇ ਚੱਲੇ ਆ।
ਕਿਸ ਨਾਮ ਤੇ ਤੁਸੀਂ ਦਿੱਤੀ ਹੈ ਜੀ ਐਪਲੀਕੇਸ਼ਨ?
ਐਪਲੀਕੇਸ਼ਨ ਫਿਲਹਾਲ ਤਾਂ ਮਿਸਿੰਗ ਦੀ ਦਿੱਤੀ ਹੈ ਜੀ, ਤੇ ਉਹ ਕਹਿੰਦੇ ਵੀ ਅਸੀਂ ਟਰੇਸ ਕਰਕੇ ਜਿਹਦੇ ਕੋਲ ਵੀ ਫੋਨ ਹੋਇਆ ਉਹਦੇ ਖਿਲਾਫ FIR ਦਰਜ ਕਰਕੇ ਅੱਗੇ। ਦੇਖੋ, ਇਹਨਾਂ ਦਾ ਆਫੀਸਰਸ ਦਾ ਫਰਜ਼ ਬਣਦਾ ਹੈ, ਜਿਹਨੇ ਉੱਥੋਂ ਮੋਬਾਈਲ ਲਿਆਂਦਾ ਉਹਨੂੰ ਐਪਰੋਪ੍ਰੀਏਟ ਸਜ਼ਾ ਦਿਵਾਉਣੀ ਇਹਨਾਂ ਦਾ ਫਰਜ਼ ਬਣਦਾ।
ਕਿਹਨਾਂ ਵੱਲੋਂ ਦਿੱਤੀ ਗਈ ਹੈ ਜੀ?
ਐਪਲੀਕੇਸ਼ਨ ਜਿਹੜੇ ਬੰਦਿਆਂ ਦੇ ਮੋਬਾਈਲ ਗੁੰਮੇ ਨੇ ਉਹਨਾਂ ਵੱਲੋਂ ਦਿੱਤੀ ਗਈ ਹੈ ਜੀ। ਉਹ ਕਮੇਲੀ ਦੇ ਔਰ ਸਾਰੇ ਨਾਲ ਨੇ। ਡਾਕਟਰ ਲਖਵਿੰਦਰ ਸਿੰਘ ਜਿਹੜੇ ਆਪਣਾ ਬਲਾਕ ਸੰਮਤੀ ਦੀ ਇਲੈਕਸ਼ਨ 'ਚ ਖੜੇ ਨੇ, ਉਹ ਨਾਲ ਆਏ ਨੇ। ਟੋਟਲ ਅਕਾਲੀ ਦਲ ਦੀ ਲੀਡਰਸ਼ਿਪ ਹੈ ਤੇ ਸਾਡੇ ਜੀ, ਨਾਲ ਕੰਪਲੇਂਟੈਂਟ ਨਾਲ ਆਏ ਸੀਗੇ, ਉਹ ਬੈਠੇ ਨੇ।
ਨਾਲ ਹੈਗੀ ਹੈ ਜੀ।
ਤੇ ਜਿਹੜੇ ਵੀ ਆਪਣਾ ਬਲਾਕ ਵਾਲੇ ਵੀ ਜਿਹਨੇ ਮੈਂਬਰ ਖੜੇ ਨੇ, ਹੋਰ ਵੀ ਸਾਰੇ। ਦੇਖੋ, ਇਹ ਜਿਹੜੀ ਧੱਕਾਸ਼ਾਹੀ ਹੈ, ਇਹ ਚੰਗੀ ਗੱਲ ਨਹੀਂ। ਲੋਕਾਂ ਨੂੰ ਇਹਨਾਂ ਦੇ ਸਾਰੇ ਹੀ ਜਿਹੜਾ ਵੀ ਕੋਈ ਨਜਾਇਜ਼ ਗੱਲ ਕਰਦਾ, ਨਜਾਇਜ਼ ਬੰਦਿਆਂ ਨਾਲ ਕੁੱਟਮਾਰ ਕਰਦਾ ਜਾਂ ਕੁਝ ਮੌਕੇ ਤੇ ਘੂਰਦਾ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ।
ਕਿਹੜੇ ਬੰਦਿਆਂ ਨੇ ਮੋਬਾਈਲ ਖੋਏ ਨੇ?
ਇਹ ਹੁਣ ਤਫਤੀਸ਼ ਕਰਨਗੇ ਜੀ, ਜਿਹੜਾ ਇਹੀ ਗੱਲ ਦੇ ਦਿੱਤੀ ਆ। ਹੁਣ ਰੌਲਾ ਤਾਂ ਇਹ ਪੈ ਰਿਹਾ ਵੀ ਆਪ ਨਾਲ ਲਿੰਕਡ ਬੰਦੇ ਨੇ। ਹੁਣ ਦੇਖੋ ਪ੍ਰਸ਼ਾਸਨ ਅੱਗੇ ਕਿੰਨਾ ਕੁ ਪੈਰ ਲਾਉਂਦਾ ਐਪਲੀਕੇਸ਼ਨ ਤੇ, ਦੇਖਦੇ ਆ ਕਿ ਕਿਹਨੇ ਕਰਿਆ ਜੀ।
ਜਿਹੜੇ ਬੰਦੇ ਆਪ ਦਾ ਨਾਂ ਲੈਂਦੇ ਨੇ ਜੀ ਪਾਰਟੀ ਦਾ, ਉਹ ਬੰਦੇ ਬਿਆਨ ਦੇਣਗੇ?
ਨਹੀਂ, ਅਜੇ ਬਿਆਨ ਨਹੀਂ ਦਿੱਤਾ ਜੀ। ਦੇਖੋ, ਸਰਕਾਰ ਦੇ ਉਲਟ ਅਗਲਾ ਡਰ ਜਾਂਦਾ, ਨਹੀਂ ਬੋਲ ਪਾਉਂਦੇ ਸਾਰੇ। ਆਉਣ ਵਾਲੇ ਟਾਈਮ 'ਚ ਦੇਖੋ ਕੀ ਗੱਲ ਕਲੀਅਰ ਹੁੰਦੀ ਹੈ, ਕੀ ਨਹੀਂ। ਪਰ ਇਹੋ ਜਿਹੀ ਹਰਕਤ ਕਿਸੇ ਨੂੰ ਵੀ ਕਰਨੀ ਨਹੀਂ ਚਾਹੀਦੀ। ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਆ, ਆਪਣਾ ਜਿਹੜਾ ਪਿੰਡਾਂ ਦਾ ਭਾਈਚਾਰਾ ਹੈ, ਪ੍ਰੇਮ ਹੈ, ਉਹ ਬਣਾ ਕੇ ਰੱਖਣਾ ਚਾਹੀਦਾ। ਲੀਡਰਾਂ ਪਿੱਛੇ ਲੱਗ ਕੇ ਪਿੰਡਾਂ 'ਚ ਵੰਡੀਆਂ ਨਾ ਪਾਓ। ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ, ਪਿੰਡਾਂ ਦੇ ਵਿੱਚ ਇਕਜੁੱਟ ਰਹਿਣਾ ਚਾਹੀਦਾ।
ਕੱਲ ਇੱਕ ਪਿੰਡ ਸਾਡਾ ਹੈਗਾ ਕਬੇਲੀ, ਉਸ ਕਬੇਲੀ ਪਿੰਡ ਦੇ ਵਿੱਚ ਇੱਕ ਫੰਕਸ਼ਨ ਕੀਤਾ ਜਾ ਰਿਹਾ ਸੀਗਾ। ਸਾਰੀਆਂ ਪਾਰਟੀਆਂ ਸਾਰੀਆਂ ਸਾਰੀਆਂ ਥਾਵਾਂ ਤੇ ਇੱਕ ਫੰਕਸ਼ਨ ਕਰਦੀਆਂ ਨੇ। ਇੱਕ ਆਮ ਆਦਮੀ ਦੇ ਦੇਵਮਾਨ ਜੀ MLA ਸਾਹਿਬ ਜਾ ਕੇ ਉੱਥੇ ਫੰਕਸ਼ਨ ਕਰ ਰਹੇ ਸੀਗੇ ਤੇ ਉਸ ਫੰਕਸ਼ਨ ਦੇ ਵਿੱਚ ਇੱਕ ਵਿਅਕਤੀ ਨੇ ਖੜੇ ਹੋ ਕੇ ਸਵਾਲ ਕੀਤਾ, ਕਿਉਂਕਿ ਇਹਨਾਂ ਨੇ ਆਪ ਵੀ ਕਿਹਾ ਸੀਗਾ ਵੀ ਸਾਨੂੰ ਸਵਾਲ ਕਰਿਆ ਕਰੋ। ਸੋ ਲੋਕਾਂ ਨੇ ਸਵਾਲ ਕੀਤਾ ਕਿ ਤੁਸੀਂ 4 ਸਾਲ ਦੀ ਸਰਕਾਰ ਚਲਾਈ ਹੈ, ਇੱਕ ਵਿਅਕਤੀ ਨੇ ਕਿਹਾ, ਤੇ ਇਹ ਭਾਸ਼ਣ 'ਚ ਆਪਣੇ 'ਚ ਕਹਿ ਰਹੇ ਸੀਗੇ ਕਿ ਅਸੀਂ ਕੱਚੇ ਮਕਾਨਾਂ ਨੂੰ ਇੰਨੇ ਪੈਸੇ ਦੇ ਦਿੱਤੇ, ਆਹ ਚੀਜ਼ ਨੂੰ ਉਹ ਇੰਨੇ ਦੇ ਦਿੱਤੇ, ਇੰਨੇ ਦੇ ਦਿੱਤੇ। ਇੱਕ ਵਿਅਕਤੀ ਉੱਠ ਕੇ ਖੜਾ ਹੋਇਆ ਕਿ ਜਿਹੜਾ ਗਰੀਬ ਆਦਮੀ ਜਿਹਦਾ ਘਰ ਢਹਿ ਗਿਆ ਸੀਗਾ ਪਿਛਲੀ ਬਰਸਾਤਾਂ 'ਚ, ਤੇ ਉਸ ਵਿਅਕਤੀ ਨੇ ਕਿਹਾ ਕਿ ਮੈਨੂੰ ਮੇਰੇ ਘਰ ਦਾ ਕੋਈ ਪੈਸਾ ਮਿਲਿਆ ਨਹੀਂ, ਸੋ ਮੇਰੇ ਜਿਹੜੇ ਮੈਂ ਕਰਜ਼ਾ ਚੁੱਕ ਕੇ ਆਪਣਾ ਘਰ ਬਣਾ ਲਿਆ ਜਾਂ ਲੋਕਾਂ ਤੋਂ ਮੰਗ ਥੱਕ ਕੇ ਘਰ ਬਣਾਇਆ। ਸੋ ਇਸ ਗੱਲ ਨੂੰ ਲੈ ਕੇ ਜਿਹੜੇ MLA ਸਾਹਿਬ ਦੇ ਸਪੋਰਟਰ ਸੀਗੇ ਤੇ ਉਹ ਉਸ ਬੰਦੇ ਨਾਲ ਧੱਕਾ ਮੁੱਕੀ ਹੋਣੀ ਸ਼ੁਰੂ ਹੋ ਗਏ। ਸੋ ਇਸ ਕਰਕੇ MLA ਸਾਹਿਬ ਵੀ ਉੱਥੇ ਮੌਜੂਦ ਸੀਗੇ ਤੇ ਉਹਨਾਂ ਦੇ ਹੀ ਵਿਅਕਤੀਆਂ ਨਾਲ, ਉਹਨਾਂ ਦੇ ਗਨਮੈਨਾਂ ਨਾਲ ਜਾਂ ਉਹਨਾਂ ਦੇ ਬੰਦਿਆਂ ਨਾਲ ਉਸ ਬੰਦੇ ਦੀ ਗੱਲਬਾਤ ਹੋਈ। ਸੋ ਉੱਥੋਂ ਹੀ ਦੋ ਬੰਦਿਆਂ ਦੇ, ਇੱਕ ਪਿੱਛੇ ਖੜਾ ਸੀਗਾ ਜਿਹੜਾ, ਉਹਨੇ ਵੀ ਕਹਿ ਦਿੱਤਾ ਕਿ ਤੁਹਾਡੀ ਸਰਕਾਰ ਜਿਹੜੀ ਸਾਲ 6 ਮਹੀਨਿਆਂ ਦੀ ਗੱਲ ਹੈ। ਸੋ ਇਸ ਕਰਕੇ ਉਹ ਭੜਕ ਗਏ, ਭੜਕ ਕੇ ਉਹਨਾਂ ਦੇ ਦੋਵਾਂ ਦੇ ਫੋਨ ਜਿਹੜੇ ਸੀਗੇ ਉਹਨਾਂ ਦੇ ਕਿਸੇ ਵਿਅਕਤੀ ਨੇ ਆਪਣੇ ਹੱਥ ਵਿੱਚ ਫੜ ਕੇ ਉਹ ਲੈ ਗਏ, ਕਿਉਂਕਿ ਉਹ ਵੀਡੀਓ ਬਣਾ ਰਹੇ ਸੀਗੇ। ਜਿਵੇਂ ਹੁਣ ਤੁਸੀਂ ਵੀਡੀਓ ਬਣਾ ਰਹੇ ਹੋ, ਉਹ ਵੀਡੀਓ ਬਣਾ ਰਹੇ ਸੀਗੇ। ਵੀਡੀਓ ਤੋਂ ਘਬਰਾ ਕੇ ਉਹਨਾਂ ਨੇ ਫੋਨ ਜਿਹੜੇ ਸੀਗੇ ਉਹਨਾਂ ਦੇ ਆਪਣੇ ਕੋਲ ਲੈ ਕੇ ਚਲੇ ਗਏ। ਸੋ SHO ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਮੈਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਫੋਨ ਜਿਹੜੇ ਨੇ ਉਹ ਟਰੇਸ ਕਰਕੇ ਅਸੀਂ ਤੁਹਾਨੂੰ ਦੇ ਦਾਂਗੇ।
ਤੁਸੀਂ ਕੀ ਐਪਲੀਕੇਸ਼ਨ ਦਿੱਤੀ ਹੈ ਜੀ?
ਅਸੀਂ ਐਪਲੀਕੇਸ਼ਨ ਇਹ ਦਵਾਈ ਹੈ ਕਿ ਸਾਡੇ ਝਗੜਾ ਜਿਹੜਾ ਹੋਇਆ, ਜੇ ਤਾਂ ਉਹ ਦੂਜੀ ਪਾਰਟੀ ਕਰਨਾ ਚਾਹੂਗੀ ਤਾਂ ਅਸੀਂ ਉਹਦੇ ਬਰਾਬਰ ਆ ਜਾਵਾਂਗੇ, ਪਰ ਅਸੀਂ ਇਹ ਕਹਿੰਦੇ ਹਾਂ ਕਿ ਇਲੈਕਸ਼ਨ ਜਿਹੜਾ ਉਹ ਸ਼ਾਂਤੀ ਰਹਿਣਾ ਚਾਹੀਦਾ, ਪੀਸਫੁਲ ਰਹਿਣਾ ਚਾਹੀਦਾ, ਕਿਉਂਕਿ ਲੋਕਾਂ ਦੀ ਚੋਣ ਹੈ, ਲੋਕਾਂ ਨੇ ਲੜਨੀ ਹੈ ਤੇ ਲੋਕਾਂ ਨੂੰ ਵੋਟਾਂ ਪੈਣੀਆਂ। ਸੋ ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਜਿਹੜੇ ਮੋਬਾਈਲ ਆ ਉਹ ਸਾਨੂੰ ਵਾਪਸ ਦੇ ਦਿੱਤੇ ਜਾਣ ਔਰ SHO ਸਾਹਿਬ ਨੇ 2-3 ਦਿਨ ਦਾ ਕਿਹਾ ਕਿ ਮੈਂ 2-3 ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੇ ਮੋਬਾਈਲ ਟਰੇਸ ਕਰਾ ਕੇ ਵਾਪਸ ਕਰਾ ਦਾਂਗੇ। ਸੋ
ਜਿਵੇਂ ਕਕਰਾਲੇ ਵੀ ਇੱਕ ਕਿਸਾਨਾਂ ਨੇ ਕਾਲੀ ਝੰਡੀਆਂ ਦਿਖਾਈਆਂ ਗਈਆਂ, ਪਰ MLA ਸਾਹਿਬ ਉੱਥੇ ਨਹੀਂ ਪਹੁੰਚੇ।
ਦੇਖੋ, ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਦੇਖੋ, ਸਰਕਾਰਾਂ ਨੂੰ ਲੋਕ ਬਹੁਤ ਕੁਝ ਕਹਿੰਦੇ ਨੇ। MLA ਸਾਹਿਬ ਆਪਣਾ ਸਮਾਂ ਭੁੱਲ ਗਏ ਕਿ ਜਦੋਂ ਇੱਥੇ ਸਾਈਕਲ ਤੇ ਫਿਰਦੇ ਸੀਗੇ ਤੇ ਕਿਹੜੇ ਕਿਹੜੇ ਵਿਅਕਤੀ ਨੂੰ ਕੀ ਕੀ ਸ਼ਬਦ ਬੋਲਦੇ ਹੁੰਦੇ ਸੀਗੇ। ਕਿਸੇ ਨੂੰ ਚੋਰ ਸੰਬੋਧਨ ਕਰਕੇ ਬੋਲਦੇ ਸੀ, ਕਿਸੇ ਨੂੰ ਕੁਝ ਸੰਬੋਧਨ ਕਰਕੇ ਬੋਲਦੇ ਸੀ। ਅੱਜ ਉਹਨਾਂ ਨੂੰ ਜੇ ਕੋਈ ਬੰਦਾ ਸਵਾਲ ਕਰਦਾ ਹੈ, ਤਾਂ ਉਹਨਾਂ ਨੂੰ ਇੰਜ ਦਾ ਚਿੜ ਆਉਂਦੀ ਹੈ ਕਿ ਮੈਂ ਤਾਂ ਜਿਵੇਂ ਇੱਥੇ ਦਾ ਮਹਾਰਾਜਾ ਹੁੰਦਾ ਕਿ ਤੁਸੀਂ ਮੈਨੂੰ ਸਵਾਲ ਕਿਉਂ ਕਰ ਰਹੇ ਹੋ। ਤੇ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣਾ ਧੀਰਜ ਖੋਣ ਦਾ ਮੈਨੂੰ ਜੋ ਲੱਗਦਾ ਕਿ ਖੋ ਚੁੱਕੇ। ਅੱਜ ਇੱਕ ਪਿੰਡ ਦੇ ਵਿੱਚ ਅਗੇਤੀ ਦੇ ਵਿੱਚ ਵੀ ਹੋ ਗਿਆ, ਕੱਲ ਤੁਸੀਂ ਦੱਸਦੇ ਹੋ ਕਿ ਇੱਥੇ ਵੀ ਹੋ ਗਿਆ, ਕਕਰਾਲੇ ਵੀ ਹੋ ਗਿਆ, ਹੋਰ ਵੀ ਇੱਕ ਦੋ ਪਿੰਡਾਂ ਦੇ ਵਿੱਚ ਖਬਰਾਂ ਨੇ ਕਿ ਇਦਾਂ MLA ਸਾਹਿਬ ਆਪਣੇ ਆਪੇ ਤੋਂ ਬਾਹਰ ਹੋ ਕੇ ਇਦਾਂ ਦੀਆਂ ਗੱਲਾਂ ਕਰ ਰਹੇ ਨੇ।
ਉਹ ਤੁਹਾਡੇ ਤੇ ਆਰੋਪ ਲਾਉਂਦੇ ਨੇ ਜੀ, ਉਹ ਕਹਿੰਦੇ ਨੇ ਲਾਲਕਾ ਸਾਹਿਬ ਝਾੜੂ ਦਾ ਪਹਿਲਾਂ ਪ੍ਰਚਾਰ ਕਰਦੇ ਸੀ, ਅੱਜ ਅਕਾਲੀ ਦਲ ਚੋਂ ਬਹੁਤ ਜ਼ਿਆਦਾ ਹਰ ਇੱਕ ਸਟੇਜ ਤੇ ਪਿੰਡਾਂ 'ਚੋਂ ਆਰੋਪ ਲਾ ਰਹੇ ਨੇ।
ਝਾੜੂ ਦਾ ਪ੍ਰਚਾਰ ਮੈਂ, ਮੇਰੀ ਗੱਲ ਸੁਣੋ, ਮੈਂ ਆਪਣੀ ਪਾਰਟੀ ਨਾਲ ਜਦੋਂ ਰੁੱਸਿਆ ਸੀਗਾ ਤੇ 20 ਦਿਨ ਲਈ ਰੁੱਸਿਆ ਸੀਗਾ ਤੇ ਇਸ MLA ਨੂੰ ਵੀ ਪਤਾ, ਮੈਂ ਕਿਹਾ ਸੀਗਾ ਕਿ ਮੈਂ ਤੁਹਾਡੀ ਪਾਰਟੀ 'ਚ ਨਹੀਂ, ਮੈਂ ਤਾਂ ਸਿਰਫ ਆਪਣਾ ਗੁੱਸਾ ਲਾਹੁਣਾ ਸੀਗਾ ਤੇ ਮੇਰੀ ਪਾਰਟੀ ਨੇ ਮੈਨੂੰ ਗਲਵੱਕੜੀ ਪਾ ਲਈ ਤੇ ਮੈਂ ਆਪਣੀ ਪਾਰਟੀ 'ਚ ਵਾਪਸ ਮੁੜ ਗਿਆ, ਕਿਉਂਕਿ ਇਹਨਾਂ ਨੇ ਮੈਨੂੰ ਬਥੇਰੇ ਲਾਲਚ ਦਿੱਤੇ, ਤੁਹਾਨੂੰ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ, ਤੁਹਾਨੂੰ MP ਦੀ ਸੀਟ, ਫਲਾਣੀ ਢਿਮਕੀ। ਮੈਂ ਕਿਹਾ ਮੈਨੂੰ ਤੁਹਾਡੀ ਕੋਈ ਵੀ ਚੀਜ਼ ਨਹੀਂ ਚਾਹੀਦੀ, ਕਿਉਂਕਿ ਮੈਨੂੰ ਤੁਹਾਡੇ ਸਿਸਟਮ ਤੋਂ ਅਲਰਜੀ ਆ। ਤੁਹਾਨੂੰ ਕੋਈ ਨਾ ਕੰਮ ਕਰਨਾ ਆਉਂਦਾ, ਨਾ ਕੰਮ ਕਰਨ ਦਾ ਤੇ ਨਾ ਲੋਕਾਂ ਦੀ ਤੁਸੀਂ ਸੈਟੀਸਫਾਈ ਕਰਾ ਸਕਦੇ। ਮੇਰੀ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਮੈਂ ਆਪਣੇ ਹਲਕੇ ਦਾ 10 ਸਾਲ ਹਲਕਾ ਇੰਚਾਰਜ ਰਿਹਾ ਤੇ 307 ਕਰੋੜ ਰੁਪਏ ਮੈਂ ਇਸ ਹਲਕੇ 'ਚ ਖਰਚ ਕੀਤਾ। ਹਲਕੇ ਦੇ ਲੋਕ ਮੇਰੇ ਨਾਲ ਨੇ ਤੇ ਮੈਂ ਆਪਣੀ ਪਾਰਟੀ 'ਚ ਆਪਣੀ ਪਾਰਟੀ ਨਾਲ ਖੜਾ। ਸੋ ਬੁਖਲਾਹਟ ਦੀਆਂ ਗੱਲਾਂ ਜਿਹੜੀਆਂ ਨੇ ਉਹ ਜ਼ਿਆਦਾ ਕੀਤੀਆਂ ਜਾ ਰਹੀਆਂ।
ਇਹ ਕੱਲ ਜੀ ਕਿਤੇ MLA ਸਾਹਿਬ ਕਿਸੇ ਪਿੰਡ ਗਏ ਹੋਣੇ। ਹੁਣ 4 ਸਾਲ ਦੀ ਕਾਰਗੁਜ਼ਾਰੀ ਦਾ ਬੰਦਾ ਪੁੱਛਦਾ ਤਾਂ ਹੈ ਉਹਨਾਂ ਨੂੰ, ਕਿਸੇ ਨੇ ਸਵਾਲ ਕੀਤਾ ਹੋਣਾ ਕਿ ਜੀ ਜਿਹੜੇ ਤੁਸੀਂ ਇੱਥੇ ਸਪੀਚਾਂ ਦੇ ਰਹੇ ਹੋ ਕਿ ਪੈਸੇ ਆ ਗਏ ਨਹੀਂ ਆਏ, ਸਾਡੇ ਕੋਲੇ ਤਾਂ ਪਹੁੰਚੇ ਕੋਈ ਨਹੀਂ। ਉੱਥੇ MLA ਸਾਹਿਬ ਮੈਂ ਸੁਣਿਆ ਜੋ ਕਹਿੰਦੇ ਨੇ ਇਹ ਕਿ ਦਰਖਾਸਤ ਦਿੱਤੀ ਹੈ ਕਿ ਜੀ ਅਸੀਂ MLA ਸਾਹਿਬ ਭੜਕ ਗਏ। ਉਸ ਚੱਕਰ ਦੇ ਵਿੱਚ ਦੋ ਮੋਬਾਈਲ ਫੋਨ ਵੀ ਕਿਸੇ ਦੀ ਜੇਬ 'ਚ ਗਏ ਨੇ। ਸੋ ਉਹ ਅਸੀਂ ਦਰਖਾਸਤ ਦੇਣ ਆਏ ਆ ਕਿ ਜੀ ਇਹ ਐਡਾ ਧੱਕਾ ਸਾਡੇ ਨਾਲ ਨਾ ਕਰੋ, ਕਿ ਸਵਾਲ ਕਰਨਾ ਤਾਂ ਹਰੇਕ ਸਿਟੀਜ਼ਨ ਦਾ ਹੱਕ ਹੈ ਜੀ। ਜੇ ਲੀਡਰ ਨਹੀਂ ਕੰਮ ਕਰਦਾ ਤਾਂ ਉਹਦਾ ਸਵਾਲ ਕਰਨਾ, ਜੇ ਕੰਮ ਕੀਤਾ ਤਾਂ ਫਿਰ ਉਹ ਲੀਡਰ ਜਵਾਬ ਦੇ ਦੇ ਕਿ ਯਾਰ ਐ ਨਹੀਂ ਤੇ ਜੋ ਕੁਝ ਤੁਸੀਂ ਕਹਿ ਰਹੇ ਹੋ ਗਲਤ ਹੈ। ਪਰ ਉੱਥੇ ਇਹ ਹੱਥਾਪਾਈ ਹੋਈ ਹੈ, MLA ਸਾਹਿਬ ਦੇ ਨਾਲ ਉਹਨਾਂ ਦੇ ਮੌਜੂਦਗੀ 'ਚ ਹੋਈ ਹੈ ਤੇ ਇਹ ਬਹੁਤ ਮੰਦਭਾਗੀ ਗੱਲ ਹੈ ਕਿ ਆਪਾਂ ਇਸ ਮਿਆਰ ਤੇ ਗਿਰੇ ਆਏ।
ਨਹੀਂ ਮਾਨੀ, ਮੋਬਾਈਲ ਖੋਏ ਗਏ ਨੇ ਕਿ ਗਵਾਚੇ ਨੇ, ਕੀ ਗੱਲ ਅਸਲੀਅਤ ਕੀ ਆ?
ਦੇਖੋ ਜੀ, ਅਸੀਂ ਤਾਂ ਕਹਿੰਦੇ ਹਾਂ ਖੋਏ ਖੋਏ ਗਏ ਨੇ ਪਰ ਹੁਣ ਸਾਬਤ ਕਰਨਾ ਤਾਂ ਤਫਤੀਸ਼ ਹੋਊਗੀ, ਜਿਵੇਂ ਸਰਕਾਰ ਕਰਦੀ ਹੈ, ਪੁਲਿਸ ਕਰਦੀ ਹੈ।
ਜੀ,
ਐਪਲ ਦੇ ਫੋਨ ਨੇ, ਉਹ ਤਾਂ ਜਿਹੜਾ ਕਿਹੜਾ ਜੇਬ 'ਚ ਪਾ ਕੇ ਲੈ ਗਿਆ, ਸਾਨੂੰ ਤਾਂ ਪਤਾ ਕਿਹਨੇ ਪਾਏ ਨੇ। ਇਹ ਕਮੇਲੀ ਹੈ ਜੀ, ਇਹ ਕਮੇਲੀ ਹੈ। ਉੱਥੇ ਦੇ ਸਰਪੰਚ ਸਾਹਿਬ ਦੇ ਘਰੋਂ ਬੀਬੀ ਜੀ ਮਾਤਾ ਜੀ ਲੜ ਰਹੇ ਨੇ ਇਲੈਕਸ਼ਨ ਬਲਾਕ ਸੰਮਤੀ ਦੀ। ਸੋ ਤਾਂ ਜ਼ਿਆਦਾ ਟਾਈ ਫਸੀ ਹੈ ਕਿਉਂਕਿ ਹੁਣ ਘਬਰਾਹਟ ਹੈਗੀ ਹੈ ਸਰਕਾਰ ਦੇ ਸਾਰੀ ਆਲ ਓਵਰ।
ਸਰ, ਜੇ ਤੁਹਾਨੂੰ ਪਤਾ ਜੀ, ਤੁਸੀਂ ਨਾਮ ਕਿਉਂ ਨਹੀਂ ਲੈ ਰਹੇ ਹੈਗੇ ਬੰਦੇ ਦਾ ਵੀ ਕਿੰਨਾਂ ਨੇ ਫੜੇ ਨੇ ਜੀ ਮੋਬਾਈਲ?
ਤਫਤੀਸ਼ ਚਾਹੁੰਦੇ ਹੋ, ਤਫਤੀਸ਼ ਚਾਹੁੰਦੇ ਹੋ, ਮੈਂ ਕੰਪੀਟੈਂਟ ਅਥਾਰਟੀ ਨਹੀਂ ਨਾ।
ਜਿਨ੍ਹਾਂ ਦੇ ਮੋਬਾਈਲ ਹੈ, ਜਿਨ੍ਹਾਂ ਤੋਂ ਖੋਏ ਨੇ, ਉਹ ਕੀ ਕਹਿੰਦੇ ਨੇ ਜੀ?
ਉਹ ਤਾਂ ਦੇਖੋ ਮੌਕੇ ਤੇ ਉਹਨੇ ਕਹਿੰਦੇ ਅਸੀਂ ਤਾਂ ਦੇਖਿਆ ਜੀ XYZ ਨੂੰ ਜੇਬ 'ਚ ਪਾਉਂਦੇ ਹੋਏ।
ਅੱਛਾ।
ਤੇ ਉਹ ਹੁਣ SHO ਸਾਹਿਬ ਕਹਿੰਦੇ ਕਿ ਸਾਨੂੰ ਤਫਤੀਸ਼ ਕਰਨੀ ਪੈਣੀ ਹੈ।
ਕੀ ਸਰ ਦਬਾਅ ਪੈ ਰਿਹਾ ਜੀ ਇਸ ਚੀਜ਼ ਤੇ?
ਸੋ ਦੇਖੋ, ਦਬਾਅ ਜਿੰਨਾ ਮਰਜ਼ੀ ਪੈ ਜੇ, ਮੋਬਾਈਲ ਫੋਨ ਹੈ, ਇਹ ਕੋਈ ਗਾਜਰ ਮੂਲੀ ਤਾਂ ਹੈ ਨਹੀਂ ਗੀ। ਮੋਬਾਈਲ ਫੋਨ ਤਾਂ ਹੁਣ ਤੁਹਾਨੂੰ ਪਤਾ, ਮੈਨੂੰ ਪਤਾ, ਲੋਕੇਸ਼ਨ ਟਰੇਸ ਹੋ ਜਾਂਦੀ ਹੈ। ਐਪਲ ਦਾ ਫੋਨ ਆ, ਉਹ ਤਾਂ ਸਵਿਚ ਆਫ ਵੀ ਟਰੇਸ ਹੋ ਜਾਂਦਾ। ਸੋ ਉਹ ਤਾਂ ਇੱਥੋਂ ਨਹੀਂ ਤਾਂ ਉੱਥੋਂ ਕੋਰਟ ਚੋਂ ਆਰਡਰ ਲੈ ਲਾਂਗੇ।
ਜਿਹੜੇ ਮੋਬਾਈਲ ਫੜੇ ਨੇ, ਕੋਈ ਉਹਦੇ 'ਚ ਵੀਡੀਓ 'ਚ ਨੇ, ਕੀ ਕਾਰਨ ਮੋਬਾਈਲ ਫੜੇ?
ਸਾਡੇ ਉਹ ਸਭ ਪਤਾ ਲੱਗੂਗਾ ਜੀ। ਨਾਲੇ ਆਈਫੋਨ ਦੇ ਤਾਂ ਲੌਕ ਲੱਗੇ ਹੁੰਦੇ ਨੇ, ਕਿਹੜਾ ਕੋਈ ਡਿਲੀਟ ਕਰ ਲੂਗਾ? ਸੋ ਸਭ ਕੁਝ ਪਤਾ ਲੱਗ ਜੂਗਾ। ਇਹ ਤਫਤੀਸ਼
ਕੀ ਮੰਗ ਕੀ ਕਰਦੇ ਹੋ ਲਾਸਟ ਤੁਸੀਂ ਹੁਣ ਵੀ ਕੀ ਹੋਣਾ ਚਾਹੀਦਾ?
ਅਸੀਂ ਤਾਂ ਇਹ ਕਹਿੰਦੇ ਹਾਂ ਕਿ ਇੱਕ ਤਾਂ ਇਲੈਕਸ਼ਨਾਂ ਸਾਫ਼ ਹੋ ਜਾਣ, ਕਿ ਜਿਹੜਾ ਹੁਣ ਦੇਖੋ, ਮੈਂ ਤਾਂ ਹੁਣ ਪਿੰਡਾਂ 4-5 ਦਿਨ ਦਾ ਘੁੰਮ ਰਿਹਾ, it's very clear ਕਿ ਜੀ ਅਗਲੇ ਸਰਕਾਰ ਅਕਾਲੀ ਦਲ ਦੀ, ਸੁਖਬੀਰ ਜੀ ਨੂੰ ਲੋਕ ਸੀਐਮ ਦੇਖਣਾ ਚਾਹੁੰਦੇ ਨੇ। ਇਹ ਹੁਣ ਇੱਕ ਇੱਕ ਘਬਰਾਹਟ ਜੀ ਹੋਈ ਵੀ ਆ। ਹੁਣ ਅੱਜ ਵੀ ਇੱਕ ਦੋ ਪਿੰਡਾਂ 'ਚ, ਮੈਂ ਨਾਂ ਨਹੀਂ ਲੈਂਦਾ, ਤੁਹਾਨੂੰ ਖਬਰ ਆ ਜਾਊਗੀ, ਇੱਕ ਦੋ ਪਿੰਡਾਂ 'ਚ ਹੋਰ ਰੌਲਾ ਪਿਆ। ਜਦੋਂ MLA ਸਾਹਿਬ ਜਾਂਦੇ ਨੇ, ਸਵਾਲ ਹੋ ਜਾਂਦਾ, ਲੋਕ ਗਲ ਪੈ ਜਾਂਦੇ ਨੇ। ਸੋ ਇਹ ਤਾਂ ਇੱਕ ਜਦੋਂ ਤੁਹਾਡੀ ਫੇਲੀਅਰ ਆਫ ਸਿਸਟਮ ਜਦੋਂ ਮੂਹਰੇ ਆਉਣ ਲੱਗ ਜਾਂਦੇ ਨਾ, ਉਦੋਂ ਫਿਰ ਇਹ ਚੀਜ਼ਾਂ ਆਉਣ ਲੱਗ ਜਾਂਦੀਆਂ ਨੇ ਅੱਗੇ। ਸੋ ਇਹ ਹੁਣ ਹੌਲੀ ਹੌਲੀ ਕਰਕੇ ਜਦੋਂ ਸਰਕਾਰ ਨੂੰ ਲੱਗ ਗਿਆ ਪਤਾ ਕਿ ਜੀ ਅਸੀਂ ਜਾਣ ਵਾਲੇ ਆ, ਹੁਣ ਉਹ ਘਬਰਾਹਟ 'ਚ ਨੇ। ਸੋ ਇਹ ਚੱਲੀ ਜਾਣ ਦਾ ਕੋਈ ਗੱਲ ਨਹੀਂ, ਅਸੀਂ SHO ਸਾਹਿਬ ਨੇ ਸਾਡੇ ਨਾਲ ਚੰਗਾ ਕੋਆਪਰੇਟ ਕੀਤਾ ਹੈਗਾ।
ਸਰ, ਅੱਜ ਕਕਰਾਲੇ ਪਿੰਡ ਵੀ ਕੀ ਹੋਇਆ ਜੀ? ਕੁਝ ਹੋਇਆ ਕਕਰਾਲੇ ਪਿੰਡ?
ਕਕਰਾਲੇ ਦਾ ਮੈਨੂੰ ਆਈਡੀਆ ਨਹੀਂ, ਮੈਨੂੰ ਇੰਨਾ ਪਤਾ ਨਹੀਂ, ਗੇਤੀ ਹੋਇਆ ਮੈਨੂੰ ਇੰਨਾ ਪਤਾ ਹੈ।
ਰੌਲਾ ਕਿਸ ਗੱਲ ਤੋਂ ਵਧਿਆ ਸੀ? ਰੌਲਾ ਕਿਸ ਗੱਲ ਤੋਂ ਵਧਿਆ ਸੀ ਜੀ ਜਿਹੜਾ ਇਹ?
ਰੌਲਾ ਤਾਂ ਵਧਿਆ ਸੀਗਾ ਜੀ, ਲੋਕਾਂ ਨੇ ਕਿਹਾ ਇਸ ਸਪੀਚ ਕਿਤੇ, ਜੋ ਮੇਰੇ ਸੁਣਨ ਚ ਆਈ ਹੈ, ਦੇਖੋ ਮੈਂ ਉੱਥੇ ਸੀ ਨਹੀਂ, ਪਰ ਜੋ ਮੇਰੇ ਸੁਣਨ ਚ ਆਈ ਹੈ ਕਿ ਉੱਥੇ ਕਿਤੇ ਸਪੀਚ ਕਹਿੰਦੇ ਹੋਏ ਕਿ ਗਰੀਬਾਂ ਨੂੰ ਘਰ ਦੇ ਤੇ ਇਹ ਦੇਤਾ, ਕਿਸੇ ਗਰੀਬ ਨੇ ਖੜੇ ਹੋ ਕੇ ਕਹਿਤਾ ਜੀ ਸਾਨੂੰ ਤਾਂ ਮਿਲਿਆ ਨਹੀਂ, ਮੇਰੇ ਜਵਾਕ ਥੱਲੇ ਆ ਕੇ ਮਰਨ ਵਾਲੇ ਹੋ ਗਏ ਸੀਗੇ ਤੇ ਸਾਨੂੰ ਤਾਂ ਸਰਕਾਰ ਕੰਨੀਓਂ ਮਿਲਿਆ ਕੁਝ ਨਹੀਂ। ਉੱਥੇ ਬਹਿਸਾਂ ਬਹਿਸੀ ਹੋ ਗਈ ਹੈ।
ਠੀਕ ਹੈ ਜੀ।
ਫਿਰ ਜੋ ਸੁਣਿਆ ਕਿ ਗਨਮੈਨਾਂ ਨੇ ਜਾਂ ਕਿਸੇ ਹੋਰ ਨੇ, ਮੁਲਾਜ਼ਮਾਂ ਨੇ ਕੁਝ ਹੱਥਾਪਾਈ ਵੀ ਕੀਤੀ ਹੈ ਜਦੋਂ ਮੋਬਾਈਲ ਚੱਕੇ ਗਏ ਨੇ। ਸੋ ਇਹ ਗੱਲ ਹੋਈ ਹੈ ਜੀ।
ਇਹ ਕੱਲ੍ਹ ਨਾ ਜੀ ਕਮੇਲੀ ਪਿੰਡ MLA ਸਾਹਿਬ ਦਾ ਉੱਥੇ ਸੀਗਾ ਪ੍ਰੋਗਰਾਮ ਰੱਖਿਆ ਹੋਇਆ ਰਿਗਾਰਡਿੰਗ ਆਪਣੀ ਪੰਚਾਇਤ ਸਮਿਤੀ ਦੀ ਇਲੈਕਸ਼ਨ, ਅਤੇ ਉੱਥੋਂ ਕੋਈ ਇਹਨਾਂ ਦਾ ਵੀ ਉਹ ਉੱਥੇ ਮਾੜੀ ਮੋਟੀ ਤਕਰਾਰਬਾਜ਼ੀ ਹੋ ਗਈ ਸੀਗੀ ਅਤੇ ਉੱਥੇ ਕੁਛ ਉਹ ਤਕਰਾਰਬਾਜ਼ੀ ਦੌਰਾਨ ਦੋ ਮੁੰਡਿਆਂ ਦੇ ਫੋਨ ਸੀਗੇ, ਉਹ ਉੱਥੇ ਡਿੱਗ ਪਏ ਸੀਗੇ ਅਤੇ ਉਹਦੇ ਰਿਗਾਰਡਿੰਗ ਉਹ ਐਪਲੀਕੇਸ਼ਨ ਦੇ ਕੇ।
ਕਿਹੜੀ ਪਾਰਟੀ ਦੇ ਖਿਲਾਫ ਦੇਣ ਆਏ ਸੀਗੇ? ਕਿਹੜੀ ਪਾਰਟੀ ਨਾਲ ਤਕਰਾਰ ਹੋਈ ਜੀ?
ਨਹੀਂ, ਇਹ ਪਿੰਡ ਦੇ ਬੰਦੇ ਹੀ ਸੀਗੇ ਜੀ, ਉੱਥੇ ਸਾਰੇ ਪ੍ਰੋਗਰਾਮ ਚੱਲ ਰਿਹਾ ਸੀਗਾ ਅਤੇ ਉੱਥੇ ਆਪਸ 'ਚ ਹੀ ਜਿਹੜੇ ਪਿੰਡ ਦੇ ਸੀਗੇ ਮੁੰਡੇ ਉੱਥੇ ਉਹਨਾਂ ਦਾ ਆਪਸ 'ਚ ਤਕਰਾਰਬਾਜ਼ੀ ਹੋ ਗਈ ਸੀਗੀ ਕੋਈ ਕੁਐਸਚਨ ਨੂੰ ਲੈ ਕੇ। ਉਹ ਹਜੇ ਤਫਤੀਸ਼ ਦਾ ਵਿਸ਼ਾ, ਉਹ ਅਸੀਂ ਚੈੱਕ ਕਰ ਰਹੇ ਹਾਂ ਅਤੇ ਉਹ ਜਿਵੇਂ ਵੀ ਹੋਊਗੀ ਜਿਹੜੀ ਗੱਲ।
ਕਿਹੜੇ ਕਿਹੜੇ ਕੰਪਲੇਨੈਂਟ ਨੇ ਤੇ ਕੰਪਲੇਨੈਂਟ ਵੱਲੋਂ ਕੰਪਲੇਂਟ ਕੀ ਦਿੱਤੀ ਗਈ ਹੈ?
ਕੰਪਲੇਂਟ ਇੱਕ ਉੱਥੇ ਸਾਬਕਾ ਸਰਪੰਚ ਹੈ ਜੀ ਬਿੰਦਰ ਮੁੰਡਾ ਬਿੰਦੀ, ਅਤੇ ਉਹਦੇ ਵੱਲੋਂ ਸੀਗਾ, ਉਹਦਾ ਫੋਨ ਸੀਗਾ ਅਤੇ ਇੱਕ ਉਹਦਾ ਨਾਲ ਦਾ ਮੁੰਡਾ ਕਰਨ ਉਹਦਾ ਫੋਨ ਸੀਗਾ।
ਜੀ।
ਉਹ ਉੱਥੇ ਤਕਰਾਰਬਾਜ਼ੀ ਦੌਰਾਨ ਫੋਨ ਡਿੱਗ ਪਏ ਸੀਗੇ ਉਹਨਾਂ ਦੇ।
ਸਰ
ਨਹੀਂ, ਉਹਨਾਂ ਨੇ ਕੰਪਲੇਂਟ ਕੀ ਦਿੱਤੀ ਹੈ ਜੀ?
ਫੋਨ ਉਹਨਾਂ ਨੇ ਦਿੱਤਾ ਵੀ ਸਾਡਾ ਫੋਨ ਉੱਥੇ ਡਿੱਗ ਪਿਆ, ਵੀ ਫੋਨ ਵਾਪਸ ਦਵਾਇਆ ਜਾਵੇ।
ਜੀ।
ਸਰ, ਟੋਟਲ ਕਿੰਨੇ ਮੋਬਾਈਲ ਨੇ, ਕਿਹੜੀ ਕੰਪਨੀ ਦੇ ਨੇ?
ਦੋ ਮੋਬਾਈਲ ਨੇ ਜੀ, ਇਹ ਐਪਲ ਕੰਪਨੀ ਦੇ ਨੇ।
ਤੇ ਹੁਣ ਕੀ ਤੁਸੀਂ ਭਰੋਸਾ ਦਵਾਇਆ ਹੈ, ਵਫਦ ਜਿਹੜਾ ਹੈ ਜੀ?
ਅਸੀਂ ਇਹਨਾਂ ਨੂੰ ਭਰੋਸਾ ਦਵਾਇਆ ਜੀ, ਅਸੀਂ ਐਪਲ ਇੱਕ ਵਧੀਆ ਬ੍ਰੈਂਡ ਦਾ ਫੋਨ ਹੈ ਜੀ ਇਹਨਾਂ ਦਾ, ਛੇਤੀ ਲੋਕੇਟ ਹੋ ਜਾਂਦੇ ਨੇ ਇਹ। ਅਸੀਂ ਛੇਤੀ ਤੋਂ ਛੇਤੀ ਕਰਕੇ ਇਹਨਾਂ ਨੂੰ ਟਰੇਸ ਅਤੇ ਇਹਨਾਂ ਨੂੰ ਵਾਪਸ ਦਵਾ ਦਾਂਗੇ।
ਨਹੀਂ, ਹੁਣ ਤੱਕ ਕੋਈ ਮੁੱਢਲੀ ਜਾਂਚ ਸਾਹਮਣੇ ਨਹੀਂ ਆਈ ਵੀ ਕਿੱਥੇ ਨੇ ਫੋਨ?
ਨਹੀਂ, ਫਿਲਹਾਲ ਜੀ ਉਹ ਬੰਦ ਆ ਰਹੇ ਨੇ। ਅਸੀਂ CDR ਵਗੈਰਾ ਪਵਾਈ ਇਹਨਾਂ ਦੀ ਅਤੇ ਐਪਲ ਦਾ ਇੱਕ ਉਹ ਹੁੰਦਾ ਇਹ 'ਚ ਫੰਕਸ਼ਨ, ਉਹ ਐਕਟੀਵੇਟ ਕੀਤਾ ਹੋਇਆ ਸੀ। ਉਹ ਜਿਵੇਂ ਹੀ ਉਹਨਾਂ 'ਚ ਕੋਈ ਮੂਵਮੈਂਟ ਹੁੰਦੀ ਆ ਤਾਂ ਆਪਾਂ ਨੂੰ ਪਤਾ ਲੱਗ ਜੂਗਾ ਅਤੇ ਫੋਨ ਮਿਲ ਜਾਣਗੇ।